ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਫਿਰ ਦਿਖਾ ਰਹੇ ਹਾਂ ਤੂੜੀ ਦਾ ਰੇਟ। ਵੇਖਦੇ ਹਾਂ ਅੱਜ ਸਿਰਾ ਰੇਟ ਕੀ ਜਾਂਦਾ। ਅੱਜ ਨਗ ਕਾਫੀ ਆਏ ਆ, ਪੰਦਰਾਂ ਸੋਲਾਂ ਨਗ ਆਏ ਆ। ਵੇਖੋ ਦੋਸਤੋ, ਆ ਵੇਖਦੇ ਹਾਂ ਸਿਰਾ ਰੇਟ ਕੀ ਰਹਿ ਜਾਂਦਾ ਤੂੜੀ ਦਾ। ਵੱਧਦੇ ਹਾਂ ਦੋਸਤੋ ਪਹਿਲੀ ਟਰਾਲੀ ਵੱਲ, ਵੇਖਦੇ ਹਾਂ ਅੱਜ ਸਿਰਾ ਰੇਟ ਕੀ ਜਾਂਦਾ। ਪਹਿਲੇ ਨਗ ਦਾ ਰੇਟ ਵੇਖਦੇ ਹਾਂ ਕੀ ਰੇਟ ਜਾਂਦਾ।
ਬੋਲਦਾ ਕੋਈ? ਤਿੰਨ ਸੌ ਪੰਦਰਾਂ ਰੁਪਏ ਬਾਈ, ਪੰਜਾਹ ਰੁਪਏ ਦੇ ਦੇ, ਪੰਜਾਹ ਦੇ ਨੰਬਰ ਦਿਓ ਲਿਖਾ। ਅੰਦਰ ਦੀ ਤੂੜੀ ਬੋਲੋ ਬਾਈ। ਢਾਈ ਸੌ, ਢਾਈ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਹੈ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨੇ। ਤਿੰਨ ਸੌ ਤੀਹ ਰੁਪਏ ਬਾਈ। ਐਂ ਨਿਕਲੂਗੀ ਸਾਰੀ ਹੈ ਕੁੱਪ ਦੀ ਤੂੜੀ ਇਹਦੇ ਨਾਲ ਦੀ। ਢਾਈ ਸੌ, ਢਾਈ ਸੌ ਪਚਵੰਜਾ, ਸੱਠ, ਪੈਂਹਠ, ਸੱਤਰ ਹੈ, ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਮੈਂ ਸਾਰੇ ਦਿੰਦੇ ਆਇਆ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਹਾਂਜੀ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨਾ?
ਬੋਲ ਪਾ।
ਹਾਂਜੀ, ਪੱਚੀ ਰੁਪਏ ਜੀ, ਤਿੰਨ ਸੌ ਪੱਚੀ ਰੁਪਏ ਬਾਈ।
ਪੰਜ ਹੋਰ ਪਾ।
ਕਿੱਥੇ ਛਿਆਨਵੇਂ ਛਿਆਨਵੇਂ ਜਾਊਗੀ ਬਾਈ। ਆ ਬਾਈ ਨੂੰ ਦੇ ਦਿਓ। ਕਿਹਦੀ ਆ ਬਾਈ? ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਬਾਈ।
ਜਿਆਦਾ ਇਧਰੋਂ ਲੈ ਜਾਣਾ ਮੁੱਠੀ ਭਰ ਕੇ।
ਕਿਹਦੀ ਹੈ? ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬੋਲੋ ਜੀ। ਹਾਂ, ਚੱਲਦੀ ਕਿਸੇ ਬੋਲਦਾ ਬਾਈ ਕੋਈ? ਅੜ ਜਾ ਮੈਂ। ਢਾਈ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ?
ਨੱਬੇ, ਤਿੰਨ ਸੌ,
ਤਿੰਨ ਸੌ ਰੁਪਏ ਬਾਈ ਜੀ।
ਵਗੈਰਾ ਹੈ ਨਹੀਂ
ਬਾਈ ਇੱਧਰ
ਤੂੜੀ ਬਾਹਰ ਦੀ ਸਾਫ ਹੈ, ਤਰਪਾਲ ਦੀ ਹੈ।
ਨਹੀਂ ਨਿਕਲੂ ਬਾਈ। ਬੋਲੋ ਜੀ। ਢਾਈ ਸੌ, ਢਾਈ ਸੌ। ਛਿੰਗੇ ਜਾਏਗਾ ਬਾਈ?
ਜਾ ਵੜਾਂਗੇ।
ਪੰਜ ਸੌ ਰੁਪਇਆ ਕਿਰਾਇਆ। ਸੱਠ ਰੁਪਏ ਜੀ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ। ਬੋਲਾਂਗੇ ਨੇ? ਦੋ ਸੌ ਪਚਾਸੀ ਰੁਪਏ ਸਿੰਗੇ, ਪੰਜ ਸੌ ਰੁਪਇਆ ਕਿਰਾਇਆ। ਪੰਜਾਹ ਰੁਪਏ ਦੇ ਦੇ ਬਈ, ਪੰਜਾਹ।
ਦੋ ਸੌ ਪਚਾਸੀ ਰੁਪਏ ਬਈ ਇਹ।
ਕਿਹਦੀ ਆ ਬਾਈ?
ਕਿਵੇਂ ਆ?
ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ। ਬੋਲਾਂਗੇ ਨੇ? ਤਿੰਨ ਸੌ ਪੰਜ ਰੁਪਏ ਬਾਈ। ਤਿੰਨ ਸੌ ਤੇ ਪੰਜ। ਆ ਗੋ ਬੰਦਾ।
ਉੱਥੇ ਉੱਥੇ ਕਰ ਲਿਓ।
ਬਾਹਰ ਦੀ, ਅੰਦਰ ਦੀ? ਬਾਹਰ ਦੀ ਆਈ ਨਿਕਲੂ ਸਾਰੀ। ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ।
ਦੇਖ ਲਈ।
ਮਹਾਰਾਜ ਬੋਲੋ ਜੀ।
ਦੋ ਸੌ ਰੱਖ।
ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਇਆ। ਬੋਲਾਂ ਬਾਈ ਕਿਨੇ? ਬਾਈ ਜੀ ਦੋ ਸੌ ਰੁਪਏ। ਬੋਲੀ ਬਾਈ, ਦੇਖੋ ਜੀ।
ਜਾਂਦੇ ਯਾਰ।
ਹਾਂਜੀ,
ਕਿਤੇ ਆ ਜਾਂਦੀ ਹੈ ਕਿਤੇ।
ਆ ਬੜੀ ਨਿਕਲਦੀ ਆ, ਮਾੜੀ ਮੋਟੀ ਆ ਯਾਰ ਬਾਈ ਯਾਰ।
ਉਹ ਨਹੀਂ, ਕਿਤੇ ਹੀ ਆ ਜਾਂਦੀ ਯਾਰ, ਆ ਤਾਂ ਕਿਤੇ ਕਿਤੇ ਆ ਗਈ ਹੋਣੀ ਹੈ ਕਿਸੇ ਨੇ ਪਾਸੇ।
ਇੱਕੋ ਜੀ ਪਾਇਆ ਕਰੋ ਯਾਰ, ਮੂਹਰੇ ਹੋਰ ਪਾ ਲੈਣੇ, ਪਿੱਛੇ ਹੋਰ ਪਾ ਲੈਣੇ ਯਾਰ।
ਗਲਤ ਹੋ ਜਾਂਦਾ ਮੁੜ ਕੇ। ਉਹ ਚੁਗ ਲਈ ਦੀ ਹੈ ਕਈ ਵਾਰੀ, ਵਿੱਚ ਮਾੜੀ ਮੋਟੀ ਆ ਸਕਦੀ ਹੈ।
ਆ ਤੇਰੇ ਸਾਹਮਣੇ ਆਈ ਤਾਂ ਇੱਥੇ ਵੇਖ ਲਈ, ਉੱਥੇ ਰੌਲਾ ਪੈ ਜਾਂਦਾ ਫੇਰ।
ਚੱਲ ਨਹੀਂ ਲੈਂਦਾ ਨਾਲ ਨਾਲ ਆ। ਪੱਚੀ,
ਪੱਚੀ, ਤੀਹ, ਪੈਂਤੀ, ਚਾਲੀ, ਦੋ ਸੌ ਚਾਲੀ ਬੋਲਦਾ ਕੋਈ?
ਪੈਂਤੀ। ਦੇ ਦੇ ਭਾਈ ਨੂੰ।
ਦੋ ਸੌ ਚਾਲੀ ਰੁਪਏ ਬਾਈ ਜੀ। ਪਰਚੀ ਦੁਬਾਰਾ ਲਿਖ ਦਿਓ ਜੀ। ਹੋ ਗਈ, ਹੋ ਗਈ, ਹੋ ਗਈ। ਇਹ ਦਿੱਤੀ ਨਹੀਂ ਬਾਈ ਉਹਨੇ।
ਇਹ ਦੋ ਸੌ ਹੀ ਹੋਈ ਸੀ।
ਆਪਣੀ ਹੈ,
ਆਪਣੀ ਹੈ ਜੀ, ਅੰਦਰ ਦੀ।
ਅੰਦਰ ਦੀ ਤੂੜੀ ਢਾਈ ਸੌ, ਢਾਈ ਸੌ, ਢਾਈ ਸੌ, ਪਚਵੰਜਾ ਜੀ, ਸੱਠ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ।
ਪਝੱਤਰ ਕਰ।
ਬੋਲਾਂ ਕਿਨੇ? ਹਾਂਜੀ, ਜਾਏਗਾ ਬਾਈ ਸਿਮੀਏ? ਨਹੀਂ ਜੀ, ਦੋ ਸੌ ਪਚਾਨਵੇਂ ਰੁਪਏ। ਪੰਜਾਹ ਰੁਪਏ ਦੇ ਬਾਹਰ ਦੀ ਬਾਈ।
ਬਾਹਰ ਦੀ, ਬਾਹਰ ਦੀ।
ਉਹ ਪੈਸੇ ਲੈ ਲੈ ਮੈਂ। ਹਾਂ ਹਾਂ, ਲੈ ਲੈ। ਆਈ ਨਿਕਲੂ ਬਾਈ ਸਾਰੀ।
ਨੜਿਨਵੇਂ ਤੋਂ ਪੰਜਾਹ।
ਜਾਏਗਾ ਸਿਮੀਏ? ਜਾੜੂਗਾ। ਪੰਜ ਸੌ ਰੁਪਈਆ ਬਾਈ ਕਿਰਾਇਆ। ਬੋਲੋ ਜੀ।
ਲੈ ਕੇ ਬੋਲ।
ਚੱਲ ਆ ਜਾ। ਬੋਲੋ ਜੀ, ਬੋਲੋ।
ਲਾ ਦੇ ਢਾਈ ਸੌ।
ਢਾਈ ਸੌ ਰੁਪਈਆ, ਢਾਈ ਸੌ, ਢਾਈ ਸੌ, ਪਚਵੰਜਾ ਰੁਪਏ ਜੀ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ। ਹਾਂ ਬੋਲਾਂ, ਅੱਸੀ ਰੁਪਏ ਬੋਲਦਾ ਕੋਈ? ਦੋ ਸੌ ਅੱਸੀ ਰੁਪਏ ਬਾਈ ਸੀਮੀਆਂ, ਪੰਜ ਸੌ ਰੁਪਏ ਕਿਰਾਇਆ। ਪੰਜਾਹ ਰੁਪਏ ਕਿਹਦੀ ਆ ਬਾਈ? ਅੰਦਰ ਨਹੀਂ
ਆਹੋ।
ਢਾਈ ਸੌ ਸੱਤਰ ਪਝੱਤਰ ਅੱਸੀ ਪਚਾਸੀ, ਦੋ ਸੌ ਪਚਾਸੀ, ਨੱਬੇ। ਬਾਈ ਕਿੱਥੇ ਜਾਣੀ ਹੈ? ਨੱਬੇ, ਪਚਾਨਵੇਂ, ਤਿੰਨ ਸੌ। ਬੋਲਾਂ ਬਾਈ ਕਿਨੇ? ਤਿੰਨ ਸੌ ਰੁਪਏ ਬਾਈ ਜੀ।
ਇਸੇ ਨਾਲ ਇਸੇ ਨਾਲ
ਬੰਦਾ ਹੈਗਾ ਬੋਲੋ ਜੀ।
ਅੰਦਰ ਦੀ ਹੈ।
ਅੰਦਰ ਦੇ ਅੰਦਰ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਦੋ ਸੌ ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ।
ਹੈਲੋ, ਹਾਂਜੀ ਵੀਰ ਜੀ। ਹਾਂ, ਮੈਂ ਗਊਸ਼ਾਲਾ ਬੋਲਦਾ। ਤੇ ਕਿੰਨੇ ਵਜੇ ਆ ਜਾਓਗੇ? ਠੀਕ ਹੈ, ਸਿੱਖਾਂ ਵਾਲੇ ਰੋਡ ਤੇ ਆ ਜਾਇਓ ਜੀ।
ਬੋਲਾਂਗੇ ਨੇ?
ਲਾ ਦਾਂਗੇ।
ਦੋ ਸੌ ਨੱਬੇ ਰੁਪਏ ਬਾਈ। ਹੈਂ, ਐ ਨਹੀਂ ਜਾਣੀ ਬਾਈ, ਪਹਿਲਾਂ ਬੋਲਿਆ ਤੇਰੇ ਹੀ ਆ। ਆ ਬਾਈ
ਮੇਰੇ ਦੋ ਸੌ ਨੱਬੇ।
ਦੋ ਸੌ ਨੱਬੇ ਤੇਰੇ ਜਾਊਗੀ।
ਹੈ।
ਤੂੰ ਮਗਰੋਂ ਬੋਲਿਆ, ਹੁਣ ਉਹਨੇ ਟਰਾਲੀ ਨਹੀਂ ਦਿੱਤੀ। ਨਹੀਂ ਨਾ ਯਾਰ, ਫਿਰ ਖੜੇ ਰਹਿੰਦੇ ਵੀ ਬੋਲਿਆ ਕਰੋ ਖੁੱਲ ਗਏ, ਤੁਹਾਨੂੰ ਕਿਹੜਾ ਰੋਕ ਕੀ ਇਹਦਾ
ਕੱਲ ਤਿੰਨ ਸੌ ਚਾਲੀ ਲੱਗਿਆ, ਅੱਜ ਜਮਾਂ ਹੀ ਧੱਕਤਾ ਮੇਰੇ।
ਉਹ ਤਾਂ ਭਾਲਾ ਕਿਹਦੀ ਆ ਬਾਈ?
ਬਾਹਰਲੀ ਹੈ।
ਗਿੱਲੀ ਗੁੱਲੀ ਤਾਂ ਨਹੀਂ?
ਗਿੱਲੀ ਨਹੀਂ ਗਈ ਹੈ, ਆਈ ਸਾਰੀ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਆ ਦੋ ਸੌ ਰੁਪਿਆ, ਪੰਜ ਰੁਪਏ, ਦਸ, ਇਹਦਾ ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਬੋਲੇ ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਦੋ ਸੌ ਨੱਬੇ। ਬੋਲਦਾ ਕੋਈ? ਆਇਆ ਫਿਰ ਕਰਤੀ। ਕਿਹਦੀ ਹੈ? ਪੰਜਾਹ ਰੁਪਏ ਦੇ ਦੇ, ਪੰਜਾਹ ਤੂੰ ਦੇ। ਤੂੜੀ ਸਾਫ ਹੈ ਯਾਰ, ਕਿੱਥੇ ਜਾਣੀ ਹੈ?
ਲਾਸਟ ਟਰਾਲੀ ਰਹਿ ਗਈ ਦੋਸਤੋ, ਵੇਖਦੇ ਹਾਂ ਕੀ ਰੇਟ ਜਾਂਦੀ ਆ।
ਇਹੋ ਜੀ ਆ ਬਾਈ, ਇਹੋ ਜੀ ਆ, ਇਹੋ ਜੀ।
ਉਧਰ ਹੀ ਲਾ ਦੇ ਫਿਰ।
ਹਾਂ ਹਾਂ, ਇਹ ਹੈ ਤਾਂ ਇਹੋ ਜੀ
ਅੰਦਰ ਦੀ ਹੈ ਤੂੜੀ। ਹੈ ਉਹ ਜੀ, ਅੰਦਰ ਦੀ ਹੈ।
ਸਾਰੀ।
ਬੱਤੀ ਹੈ ਇਹ
ਹਾਂ, ਸੁੱਕੀ ਸੁੱਕੀ ਆ।
ਕੱਲੀ ਖੁੱਲੀ ਦੀ ਹੈ,
ਹਾਂ ਹਾਂ ਹਾਂ।
ਇੱਕ ਮਿੱਟੀ ਮੁੱਟੀ ਤਾਂ ਨਹੀਂ ਬਲੀ
ਨਹੀਂ ਨਹੀਂ, ਮਿੱਟੀ ਹੈ ਨਹੀਂ।
ਨਾ ਨਾ, ਜਮਾਂ ਨੇ ਮਿੱਟੀ ਪਾ ਕੇ ਲੈ ਤਿੰਨ ਕੁਇੰਟਲ।
ਵੇਖੀ ਕਿਤੇ।
ਹਾਂ ਹਾਂ, ਤਿੰਨ ਕੁਇੰਟਲ ਲੈ ਲਈ।
ਹਾਂਜੀ ਭਰਾ। ਹਾਂ ਬੋਲੋ ਬਈ।
ਇਹ ਕੇਲਾ ਦਾ ਤਾਂ ਕੋਈ ਦਿੱਲੀ ਨਿਕਲ ਜਾਊ।
ਹੈਂ? ਬੋਲੋ ਜੀ, ਬੋਲਦਾ ਬਈ ਕੋਈ ਇੱਥੇ? ਕੋਈ ਨਹੀਂ ਬੋਲਦਾ।
ਬੋਲੋ ਗਊਸ਼ਾਲਾ ਕਿ ਨਹੀਂ?
ਨਹੀਂ ਜੀ, ਉਹ ਨਹੀਂ ਜਾਂਦੇ।
ਚਲੋ।
ਵੀਡੀਓ ਉਹਦੇ ਹੀ ਬਣਾ ਦਿੰਦੇ ਆ ਬਾਊ ਦੀ।
ਇਹ ਦੋਸਤੋ ਗਈ ਸੌ ਰੁਪਏ ਲਾਸਟ ਵਾਲੀ ਟਰਾਲੀ। ਮਿਲਦੇ ਆ ਦੋਸਤੋ ਕੱਲ੍ਹ ਨੂੰ ਇਸੇ ਸਮੇਂ ਤੇ। ਹੋਲੀ ਦੀਆਂ ਦੋਸਤੋ ਸਾਰਿਆਂ ਨੂੰ ਵਧਾਈਆਂ, ਮੁਬਾਰਕਾਂ। ਤੇ ਪੱਠਿਆਂ ਦੀ ਗੱਲ ਕਰੀਏ ਦੋਸਤੋ, ਪੱਠਿਆਂ ਦਾ ਰੇਟ, ਜਮੀ ਦਾ ਰੇਟ ਚੱਲ ਰਿਹਾ ਇੱਕ ਸੌ ਚੁਹੱਤਰ, ਅੱਸੀ ਤੇ ਇਕੱਲੇ ਅੱਸੀ ਰੁਪਏ ਵੀ ਦੋਸਤੋ, ਅਲੱਗ-ਅਲੱਗ ਰੇਟ ਆ। ਮੱਕ ਦਾ ਰੇਟ ਦੋ ਸੌ ਵਿਕ ਗਿਆ ਦੋ ਸੌ ਪੈਂਹਠ ਰੁਪਏ ਇੱਕ ਦਿਨ ਆਇਆ ਸੀ ਦੋਸਤੋ। ਅੱਜ ਤਰੀਕ ਹੈਗੀ ਹੈ ਦੋਸਤੋ ਚੌਦਾਂ ਮਾਰਚ, ਹੋਲੀ ਵਾਲਾ ਦਿਨ ਤੇ ਤੀਜਾ ਮਹੀਨਾ ਦੋ ਹਜ਼ਾਰ ਪੱਚੀ। ਹੋਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਦੋਸਤੋ।